ਦੀਵਾਲੀ ਨੂੰ ਹਿੰਦੂਆਂ ਦਾ ਤਿਉਹਾਰ ਮੰਨਿਆ ਜਾਂਦਾ ਹੈ, ਪਰ ਇਸ ਨੂੰ Sikh, ਬੋਧੀ ਤੇ ਜੈਨੀ ਕਿਉਂ ਮਨਾਉਂਦੇ ਹਨ? ਇਸ ਬਾਰੇ ਪੇਸ਼ ਹਨ ਕੁਝ ਰੌਚਕ ਤੱਥ। ਸਭ ਤੋਂ ਪਹਿਲਾਂ ਗੱਲ ਹਿੰਦੂ ਧਰਮ ਦੀ। ਹਿੰਦੂ ਧਰਮ ਵਿੱਚ ਦੀਵਾਲੀ ਭਗਵਾਨ ਰਾਮ ਦੀ 14 ਸਾਲਾ ਬਣਵਾਸ ਅਤੇ ਰਾਵਣ ਨੂੰ ਮਾਰਨ ਤੋਂ ਬਾਅਦ ਅਯੁੱਧਿਆ ਵਾਪਸੀ ਦਾ ਜਸ਼ਨ ਹੈ। ਦੁਸ਼ਹਿਰੇ ਨੂੰ ਬਦੀ ਉੱਤੇ ਨੇਕੀ ਦੀ ਜਿੱਤ ਦੇ ਤਿਉਹਾਰ ਵਜੋਂ ਮਨਾਇਆ ਜਾਂਦਾ ਹੈ ਅਤੇ ਉਸ ਤੋਂ 20 ਦਿਨ ਬਾਅਦ ਮਿੱਟੀ ਦੇ ਦੀਵੇ ਜਗਾ ਕੇ ਅੱਜ ਵੀ ਰਾਮ, ਸੀਤਾ ਅਤੇ ਲਕਸ਼ਮਣ ਦਾ ਸਵਾਗਤ ਕੀਤਾ ਜਾਂਦਾ ਹੈ। ਇਹ ਪਰੰਪਰਾ ਸਦੀ ਦਰ ਸਦੀ ਚੱਲੀ ਆ ਰਹੀ ਹੈ। ਦੀਵਾਲੀ ਦੇ ਦਿਨ ਹਿੰਦੂ ਧਨ ਅਤੇ ਖੁਸ਼ਹਾਲੀ ਦੀ ਦੇਵੀ ਮਾਤਾ ਲਕਸ਼ਮੀ ਦੀ ਪੂਜਾ ਵੀ ਕਰਦੇ ਹਨ। ਦਰਅਸਲ ਇਹ 5 ਦਿਨ ਦਾ ਤਿਉਹਾਰ ਹੈ। ਦੱਖਣੀ ਭਾਰਤ ਦੀ ਲੋਕ ਕਥਾ ਅਨੁਸਾਰ ਭਗਵਾਨ ਕ੍ਰਿਸ਼ਨ ਦੀ ਨਰਕਾਸੁਰ ਉੱਤੇ ਜਿੱਤ ਦੀ ਯਾਦ ਵੀ ਦਿਵਾਉਂਦਾ ਹੈ। ਦੀਵਾਲੀ ਉੱਤੇ ਪਟਾਕੇ ਚਲਾਉਣਾ ਅਤੇ ਆਤਿਸ਼ਬਾਜ਼ੀ ਕਰਨਾ ਨਾਂਹ ਪੱਖੀ ਊਰਜਾਵਾਂ ਦੇ ਅੰਤ ਦਾ ਸੰਕੇਤ ਮੰਨਿਆ ਜਾਂਦਾ ਹੈ। Sikh ਧਰਮ ਵਿੱਚ ਦੀਵਾਲੀ। Sikh ਭਾਈਚਾਰਾ ਦੀਵਾਲੀ ਦੇ ਸਮੇਂ ਬੰਦੀ ਛੋੜ ਦਿਵਸ ਮਨਾਉਂਦਾ ਹੈ, ਜੋ ਛੇਵੇਂ ਗੁਰੂ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਮੁਗਲ ਬਾਦਸ਼ਾਹ ਜਹਾਂਗੀਰ ਦੀ ਕੈਦ ਤੋਂ ਰਿਹਾਈ ਦੀ ਯਾਦ ਵਿੱਚ ਮਨਾਇਆ ਜਾਂਦਾ ਹੈ। Sikh ਇਤਿਹਾਸ ਮੁਤਾਬਕ ਗੁਰੂ ਹਰਗੋਬਿੰਦ ਸਾਹਿਬ ਨੇ ਆਪਣੇ ਨਾਲ 52 ਹੋਰ ਕੈਦ ਪਹਾੜੀ ਰਾਜਿਆਂ ਨੂੰ ਵੀ ਆਜ਼ਾਦ ਕਰਵਾਇਆ ਸੀ। Sikh ਧਰਮ ਵਿੱਚ ਮਾਨਤਾ ਹੈ ਕਿ ਗੁਰੂ ਜੀ ਦੀਵਾਲੀ ਵਾਲੇ ਦਿਨ ਅੰਮ੍ਰਿਤਸਰ ਵਾਪਸ ਆਏ ਸਨ। ਇਸ ਲਈ Sikh ਧਰਮ ਵਿੱਚ ਦੀਵਾਲੀ ਸਿਰਫ ਆਜ਼ਾਦੀ ਦਾ ਤਿਉਹਾਰ ਨਹੀਂ, ਸਗੋਂ ਦਇਆ, ਸੂਰਬੀਰਤਾ ਅਤੇ ਸਾਂਝੀ ਏਕਤਾ ਦੀ ਵੀ ਯਾਦ ਹੈ। ਇਸ ਦਿਨ ਸ੍ਰੀ ਹਰਿਮੰਦਰ ਸਾਹਿਬ ਵਿੱਚ ਜਲੌ ਸਜਾਇਆ ਜਾਂਦਾ ਹੈ, ਰੌਸ਼ਨੀਆਂ ਅਤੇ ਆਤਿਸ਼ਬਾਜ਼ੀ ਕੀਤੀ ਜਾਂਦੀ ਹੈ। ਇਸ ਦੇ ਨਾਲ ਹੀ ਸਰਬੱਤ ਦੇ ਭਲੇ ਦੀ ਅਰਦਾਸ ਵੀ ਕੀਤੀ ਜਾਂਦੀ ਹੈ। ਪੰਜਾਬੀ ਦਾ ਮੁਹਾਵਰਾ ਹੈ ਕਿ ਦਾਲ ਰੋਟੀ ਘਰ ਦੀ, ਦੀਵਾਲੀ ਅੰਮ੍ਰਿਤਸਰ ਦੀ। Jain ਧਰਮ ਵਿੱਚ ਦੀਵਾਲੀ ਦਾ ਸੰਬੰਧ ਭਗਵਾਨ ਮਹਾਂਵੀਰ ਨਾਲ ਜੋੜਿਆ ਜਾਂਦਾ ਹੈ। Jain ਧਰਮ ਦੇ 24ਵੇਂ ਰੂਹਾਨੀ ਗੁਰੂ ਮਹਾਂਵੀਰ ਨੇ ਦੀਵਾਲੀ ਦੇ ਦਿਨ ਹੀ ਮੋਕਸ਼ ਜਾਂ ਮੁਕਤੀ ਹਾਸਲ ਕੀਤੀ ਸੀ। Jain ਧਾਰਮਿਕ ਗ੍ਰੰਥਾਂ ਅਨੁਸਾਰ ਭਗਵਾਨ ਮਹਾਂਵੀਰ ਨੇ 527 ਈਸਾ ਪੂਰਬ ਦੀਵਾਲੀ ਦੇ ਦਿਨ ਬੋਧ ਪ੍ਰਾਪਤ ਕੀਤਾ ਸੀ। ਇਸ ਲਈ ਇਹ ਤਿਉਹਾਰ ਜੈਨਾਂ ਨੂੰ ਅਹਿੰਸਾ, ਸੰਯਮ ਅਤੇ ਤਿਆਗ ਦੇ ਮਾਰਗ ਉੱਤੇ ਚੱਲਣ ਦੀ ਪ੍ਰੇਰਣਾ ਦਿੰਦਾ ਹੈ। ਇਹ ਉਪਦੇਸ਼ Jain ਧਰਮ ਦੀਆਂ ਮੁੱਖ ਕਦਰਾਂ ਕੀਮਤਾਂ ਹਨ। ਜੈਨਾਂ ਵਿੱਚ ਦੀਵਾਲੀ ਮਨਾਉਣ ਦੀ ਬਜਾਏ ਆਤਮ ਚਿੰਤਨ ਦਾ ਸਮਾਂ ਹੁੰਦੀ ਹੈ, ਜਿਸ ਦੌਰਾਨ ਉਹ ਵਰਤ ਰੱਖਦੇ ਹਨ, ਅਰਦਾਸ ਕਰਦੇ ਹਨ ਅਤੇ Jain ਸ਼ਾਸਤਰਾਂ ਦਾ ਅਧਿਐਨ ਕਰਦੇ ਹਨ। Jain ਧਰਮ ਦੇ ਪੈਰੋਕਾਰ ਵੀ ਦੀਵੇ ਜਗਾ ਕੇ ਮਹਾਂਵੀਰ ਨੂੰ ਯਾਦ ਕਰਦੇ ਹਨ ਅਤੇ ਜਨਮ ਮਰਨ ਦੇ ਚੱਕਰ ਤੋਂ ਮੁਕਤੀ ਦੀ ਅਰਦਾਸ ਕਰਦੇ ਹਨ। ਬੁੱਧ ਧਰਮ ਵਿੱਚ ਦੀਵਾਲੀ ਮਨਾਉਣ ਦੀ ਪਿਰਤ ਤੀਜੀ ਸਦੀ ਈਸਾ ਪੂਰਬ ਤੋਂ ਹੁੰਦੀ ਹੈ। ਇਸ ਦਿਨ ਸਮਰਾਟ ਅਸ਼ੋਕ ਨੇ ਬੁੱਧ ਧਰਮ ਨੂੰ ਅਪਣਾਇਆ ਸੀ। ਸਮਰਾਟ ਅਸ਼ੋਕ ਇੱਕ ਕਠੋਰ ਸ਼ਾਸਕ ਮੰਨੇ ਜਾਂਦੇ ਸਨ, ਜੋ ਆਪਣੇ ਰਾਜ ਦੇ ਵਿਸਥਾਰ ਲਈ ਲਗਾਤਾਰ ਜੰਗਾਂ ਲੜ ਰਹੇ ਸਨ।
ਪਰ ਕਲਿੰਗਾ ਦੀ ਵਿਨਾਸ਼ਕਾਰੀ ਜੰਗ ਤੋਂ ਬਾਅਦ ਉਹ ਬੁੱਧ ਧਰਮ ਦੀ ਸ਼ਰਨ ਵਿੱਚ ਚਲੇ ਗਏ। ਇਸ ਤੋਂ ਬਾਅਦ ਉਹ ਸ਼ਾਂਤੀ ਅਤੇ ਅਧਿਆਤਮ ਵਿਕਾਸ ਦੇ ਮਾਰਗ ਉੱਤੇ ਤੁਰ ਪਏ। ਇਸ ਦਿਨ ਨੂੰ ਬੋਧੀ ਦੀਵੇ ਜਗਾ ਕੇ ਪ੍ਰਕਾਸ਼ ਅਤੇ ਦਇਆ ਦੇ ਪ੍ਰਤੀਕ ਵਜੋਂ ਯਾਦ ਕਰਦੇ ਹਨ। ਸੋ ਦੀਵਾਲੀ ਭਾਰਤੀ ਪਰੰਪਰਾਵਾਂ ਮੁਤਾਬਕ ਇੱਕ ਸਾਂਝਾ ਤਿਉਹਾਰ ਹੈ। ਇਹ ਤਿਉਹਾਰ ਅਮਨ, ਸ਼ਾਂਤੀ, ਦਇਆ, ਸੰਤੋਖ ਅਤੇ ਖੁਸ਼ਹਾਲੀ ਦਾ ਪ੍ਰਤੀਕ ਹੈ, ਜੋ ਭਾਰਤੀ ਪਰੰਪਰਾਵਾਂ ਮੁਤਾਬਕ ਸਾਂਝੀਵਾਲਤਾ ਦੀ ਵਕਾਲਤ ਕਰਦਾ ਹੈ। Bureau report, Dooja Punjab TV.